Hello ਦੋਸਤੋ, ਸਤਿ ਸ਼੍ਰੀ ਅਕਾਲ। Welcome ਕਰਦੇ ਹਾਂ Jass Salina vlog channel ਤੇ। ਸਾਰੇ ਵੇਟ ਕਰਦੇ ਸੀ ਜਸ ਤੂੰ ਘਰੇ ਕਦੋਂ ਜਾਣਾ, ਆਪਾਂ ਪਰਿਵਾਰ ਦੇ ਨਾਲ ਤੁਸੀਂ ਤੁਹਾਡੀ ਵੀਡੀਓ ਕਦੋਂ ਆਉਣੀਆਂ ਸ਼ੁਰੂ ਹੋਣਗੀਆਂ। ਸੋ ਛੋਟੇ ਸਿੱਧੂ ਨੂੰ ਮਿਸ ਕਰਦੇ ਸੀ, ਐਸ ਨੂੰ ਮਿਸ ਕਰਦੇ ਸੀਗੇ ਤੇ ਮਨਪ੍ਰੀਤ ਨੂੰ ਮਿਸ ਕਰਦੇ ਸੀਗੇ, ਤੇ ਵੀ ਜਲਦੀ ਤੁਸੀਂ ਉਹਨੂੰ ਕੈਮਰੇ ਅੱਗੇ ਲੈ ਕੇ ਆਇਓ। ਸੋ ਆਪਾਂ ਪਹੁੰਚ ਗਏ ਆ ਆਨੇ ਵਾਲੀ ਥਾਂ ਤੇ। ਸੋ ਮਿਲਾਉਣੇ ਆ ਮਨਪ੍ਰੀਤ ਨੂੰ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਲਓ ਜੀ, ਅੱਜ ਮੈਚਿੰਗ ਕੀਤੀ ਹੋਈ ਹੈ, ਚਿੱਟੇ ਨਾਲ ਚਿੱਟਾ ਰਲਾ ਲਿਆ ਹੈ। ਮੇਰੇ ਨਾਲ ਮੈਚਿੰਗ ਕਰਨੀ ਜ਼ਰੂਰੀ ਹੁੰਦੀ ਹੈ।
ਵਾਈਟ ਨਹੀਂ, ਕਰੀਮ ਆ ਮੇਰਾ ਤਾਂ।
ਸੋ ਬੋਲਣਾ ਉੱਚੀ ਪੈਣਾ। ਕਰੀਮ ਠੀਕ ਆ, ਐਨਕਾਂ ਕਾਲੀਆਂ ਨਾ, ਮੈਨੂੰ ਭੁਲੇਖਾ ਪੈਂਦਾ।
ਯਾ
ਤੇ ਸੋ ਮਾਈਕ ਆਪਣੇ ਹੋ ਗਿਆ ਖਰਾਬ, ਉੱਚੀ ਬੋਲਣਾ ਪੈਣਾ ਹੁਣ, ਠੀਕ ਆ।
ਹਮ ਤੁਸੀਂ ਬੋਲੋ ਉੱਚੀ, ਆਪਾਂ ਨੂੰ ਉੱਚੀ ਬੋਲਣ ਦੀ ਲੋੜ ਹੀ ਨਹੀਂ।
ਇਹ ਆਈ ਨਹੀਂ ਉੱਚੀ ਬੋਲਦੀਆਂ, ਜਦੋਂ ਲੜਨਾ ਹੁੰਦਾ ਉਦੋਂ ਬੋਲਦੀਆਂ ਉੱਚੀ, ਉਦੋਂ ਬੂਫਰ ਲੱਗੇ,
ਤੇ ਜੇ ਲੜਨਾ ਹੁੰਦਾ ਇੰਨਾ ਤੁਹਾਡੇ ਡਬਲ ਬੂਫਰ ਲੱਗੇ ਹੁੰਦੇ ਆ, ਤੱਤੀ ਗਲੀ ਸੌਂਦੇ ਆ ਫਿਰ।
ਬੂਫਰ ਪਤਾ ਨਹੀਂ ਕਿੱਥੋਂ ਲਵਾ ਲੈਂਦੇ ਨੇ। ਹਾਂ, ਬੂਫਰ ਡਬਲ ਲੱਗੇ ਹੁੰਦੇ ਮਗਰੋਂ ਤਾਂ। ਹੂੰ ਤੇ ਹੁਣ ਐਡਜਸਟਮੈਂਟ ਤੁਹਾਨੂੰ ਕਰਨੀ ਪੈਣੀ ਆ, ਤੇ ਐਡਜਸਟਮੈਂਟ ਇਹ ਕਰਨੀ ਪੈਣੀ ਹੋਵੇ, ਸਾਡੇ ਮਾਈਕ ਸਮੁੰਦਰ 'ਚ ਡੁੱਬ ਗਏ ਮਿੱਤਰੋ, ਸੋ ਠੀਕ ਨਹੀਂ ਹੋਏ।
ਹਮ
ਚੌਦਾਂ ਵੀਹ ਪੱਚੀ ਹਜ਼ਾਰ ਦੇ ਮਾਈਕ ਸੀਗੇ, ਵਾਇਰਲੈਸ ਮਾਈਕ, ਉਹ ਖਰਾਬ ਹੋ ਗਏ ਆ। ਇੱਥੇ ਕਿਰਾਇਆ ਵੀ ਕਿਉਂਕਿ ਸਾਨੂੰ ਉੱਥੇ ਹਫਤਾ ਹਫਤੇ ਤੋਂ ਉੱਪਰ ਲੱਗ ਗਿਆ। ਉਹਨੇ ਦਿਨਾਂ ਦੇ ਵਿੱਚ ਪਾਣੀ ਖੜਾ ਰਿਹਾ, ਪਾਣੀ ਸੀਗਾ ਖਾਰਾ ਸਮੁੰਦਰ ਦਾ, ਤੇ ਖਾਰੇ ਪਾਣੀ ਨੇ ਤੇ ਉਹ ਉਦੋਂ ਵੀ ਜ਼ਿਆਦਾ ਖਰਾਬ ਕਰਤੇ ਆ।
ਹੁਣ ਖਰਾਬ ਹੀ ਕਰਤੇ,
ਸੋ ਘਰ ਵਾਲਾ ਤੇਰਾ ਡੁੱਬ ਚੱਲਿਆ ਸੀ ਉੱਥੇ ਸਮੁੰਦਰ ਦੇ, ਤੇਰੇ ਕਰਮਾਂ ਨੂੰ ਹੀ ਆਇਆ। ਤੈਨੂੰ ਕਿੰਨਾ ਕੁ ਚਾਅ ਵੀ ਤੇਰੇ ਘਰ ਵਾਲਾ ਆ ਗਿਆ ਘਰੇ?
ਜਮਾ ਹੀ ਨਹੀਂ ਹੈਗਾ।
ਮੈਂ ਜਿੱਦਾਂ ਦਾ ਉਹਦੇ ਮਾਹੌਲ ਸੀ ਨਾ, ਉੱਥੇ ਮੁੜਨ ਨੂੰ ਜੀ ਜੂ ਤਾਂ ਨਹੀਂ ਕਰਦਾ ਸੀਗਾ ਫਿਰ
ਤੇ ਉੱਥੇ ਹੀ ਰਹਿ ਪੈਣਾ ਸੀਗਾ, ਆਏ ਕਾਹਤੋਂ?
ਹੈਂ।
ਉੱਥੇ ਹੀ ਰਹਿ ਪੈਣਾ ਸੀ, ਆਉਣਾ ਹੀ ਨਹੀਂ ਸੀ ਘਰੇ।
ਹੁਣ ਪਤਾ ਕੀ ਕਹਿੰਦੀ, ਹੁਣ ਨਹੀਂ ਮੈਂ ਤੈਨੂੰ ਇਕੱਲੇ ਨੂੰ ਕਿਤੇ ਜਾਣ ਦੇਣਾ, ਮੈਂ ਤਾਂ ਨਾਲ ਹੀ ਜਾਊਂ ਜਿੱਥੇ ਜਾਣਾ ਕਿ ਨਹੀਂ।
ਨਹੀਂ, ਇਹ ਘੁੰਮਣ ਦੀ ਪਲੈਨਿੰਗ ਕਰਦੇ ਪਏ ਸੀ, ਮੈਂ ਕਿਹਾ ਮੈਂ ਵੀ ਨਾਲ ਘੁੰਮ ਕੇ ਆਵਾਂਗੀ, ਇਕੱਲੇ ਨੂੰ ਨਹੀਂ ਜਾਣ ਦੇਣਾ।
ਹਾਂ, ਇਹ ਵੀ ਘੁਮਾਉਣੀ ਆ, ਇੱਥੇ ਘੁਮਾ ਦਈਏ ਬਾਂਹ ਫੜ ਕੇ ਇੱਥੇ ਇੱਥੇ ਆ ਗੱਡੀ ਆ ਗੱਡੀ ਖੜੀ ਹੈ ਤੇ ਗੱਡੀ ਦੇ ਚਾਰ ਚੁਫੇਰੇ ਘੁਮਾ ਦਿੰਦੇ ਆ।
ਨਾ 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 ਨਾ,
ਸੋ ਨਵੀਂ ਅਪਡੇਟ
ਆਪਦੇ ਲਈ ਘੁੰਮਣ ਲਈ ਟਾਈਮ ਹੈਗਾ, ਮੇਰੇ ਲਈ ਨਹੀਂ ਹੈਗਾ।
ਆ, ਬੱਚੇ ਨਿੱਕੇ ਆ, ਵੱਡੇ ਹੋ ਲੈਂਦੇ, ਉਹਨਾਂ ਦੇ ਪਾਸਪੋਰਟ ਬਣਨ ਵਾਲੇ ਆ।
ਠੀਕ ਆ, ਬੱਚੇ ਮੈਂ ਦੋਨੇ ਤੁਹਾਡੇ ਕੋਲ ਛੱਡ ਜਾਂਦੀ, ਮੈਂ ਚਲੇ ਜਾਂਦੀ ਹਾਂ, ਫਿਰ ਪਤਾ ਲੱਗੂਗਾ।
ਲੈ ਵੀ ਹੁਣ ਪ੍ਰੋਮਿਸ ਆ, ਵਲੌਗ ਦੇ ਜ਼ਰੀਏ ਕਹਿਤਾ, ਹੁਣ ਮੈਂ ਤੇ ਮਨਪ੍ਰੀਤ ਨੇ ਹੁਣ ਦੁਬਈ ਜਾਣਾ, ਇੰਨੀ ਦੁਨੀਆ ਗਵਾਹ।
ਹੂੰ ਠੀਕ,
ਠੀਕ ਆ ਬਈ, ਹੁਣ ਤੁਸੀਂ ਗਵਾਹ।
ਜਦੋਂ ਜਾਵਾਂਗੇ ਦੇਖਾਂਗੇ, ਠੀਕ ਆ।
ਜਾਵਾਂਗੇ ਨਹੀਂ, ਹੁਣ ਲੈ ਕੇ ਜਾਊਂਗਾ। ਹੁਣ ਪਾਸਪੋਰਟ ਬਣਾ ਲਾ ਜਲਦੀ ਜਲਦੀ, ਠੀਕ ਆ। ਅਗਲਾ ਟੂਰ ਤੈਨੂੰ ਕਰਾਉਣਾ ਨਾਲ ਬਣਿਆ ਹੋਇਆ, ਠੀਕ ਆ।
ਮੇਰਾ ਤਾਂ ਬਣਿਆ ਹੋਇਆ ਪਾਸਪੋਰਟ।
ਤੇ ਇੱਕ ਦੋ ਅਪਡੇਟਾਂ ਦੇਣੀਆਂ ਤੁਹਾਨੂੰ ਇਸ ਵਲੌਗ ਦੇ ਜ਼ਰੀਏ। ਇੱਕ ਤਾਂ ਆਪਣੇ ਬਈ ਦੋਸਤੋ ਇੱਧਰ ਆਪਣੇ ਪੰਛੀ ਰੱਖੇ ਸੀਗੇ, ਪੰਛੀਆਂ ਦਾ ਵੱਡਾ ਕੇਜ ਬਣਨ ਜਾ ਰਿਹਾ ਉੱਪਰ ਤੱਕ, ਖੁੱਲ੍ਹਾ ਡੁੱਲਾ ਇਹਨਾਂ ਨੂੰ। ਤੇ ਆਹ ਸਮਾਨ ਆਪਣਾ ਪਿਆ ਆਇਆ ਕੱਲ੍ਹ ਲੈ ਕੇ ਆਂਦਾ। ਸੋ ਜਾਲੀਆਂ ਵਗੈਰਾ ਵੀ ਆ ਗਈਆਂ ਤੇ ਜਹਾਜ਼ ਵੀ ਆ ਗਿਆ ਲੈਣ ਸਾਨੂੰ ਮੇਰੇ ਹਿਸਾਬ ਨਾਲ। ਸੋ ਜਹਾਜ਼ ਤੋਂ ਆਇਆ ਇੱਕ ਚੀਜ਼ ਹੋਰ ਯਾਦ, ਤੇ ਮਦਰ ਇਨ ਲਾ ਜਾ ਰਿਹਾ Australia ਨੂੰ। ਸੋ ਸਾਡੀ ਤਿਆਰੀ ਹੈਗੀ ਆ ਉਧਰਲੇ ਪਾਸੇ ਦੀ ਕੋਈ, ਠੀਕ ਆ। ਤੇ ਅੱਜ ਅਸੀਂ ਚੱਲੇ ਆ, ਮਨਪ੍ਰੀਤ ਨੇ ਪੈਕਿੰਗ ਕਰਾਉਣੀ, ਉਹ ਬ੍ਰਦਰ ਮਨਪ੍ਰੀਤ ਦਾ ਆਲਰੇਡੀ Australia ਦੇ ਵਿੱਚ ਹੈਗਾ ਹਨਾ, ਤੇ ਫਿਰ ਪੈਕਿੰਗ ਪੂਕਿੰਗ ਫਿਰ ਸਾਰਾ ਇਹਨੂੰ ਹੀ ਕਰਾਉਣਾ ਪੈਣਾ ਨਾਲ। ਇਹਦੇ ਭਰਾ ਭਰਾ ਭਾਬੀ ਭਰਾ ਭਾਬੀ ਆਲਰੇਡੀ ਪਹਿਲੇ Australia 'ਚ ਨੇ, ਹੁਣ ਮਾਤਾ ਨੂੰ ਇਕੱਲੀ ਨੂੰ ਔਖਾ।
ਹੂੰ ਤੁਸੀਂ ਕੁਛ ਨਹੀਂ ਕਰਨਾ, ਤੁਸੀਂ ਬਸ ਵਿਹਲੇ।
ਸੋ ਇਹ ਪੈਕਿੰਗ ਕਰਾਉਣ ਚੱਲੀ ਆ। ਸੋ ਕੱਲ੍ਹ ਨੂੰ ਅਸੀਂ ਦਿੱਲੀ ਸੌਰੀ ਅੰਮ੍ਰਿਤਸਰ ਏਅਰਪੋਰਟ ਤੋਂ ਮਾਤਾ ਨੂੰ ਜਹਾਜ਼ ਦੀ ਸਵਾਰੀ ਕਰਾਉਣੀ ਹੈ।
ਠੀਕ ਆ, ਠੀਕ ਆ।
ਹਾਂਜੀ।
ਛੇ ਮਹੀਨਿਆਂ ਬਾਅਦ ਮਾਤਾ ਛੇ ਮਹੀਨੇ ਤਾਂ ਮੇਰੇ ਲਾ ਕੇ ਆਊਗੀ ਘੱਟੋ ਘੱਟ ਉੱਥੇ, ਕਿਉਂਕਿ ਮਨਪ੍ਰੀਤ ਦਾ ਭਤੀਜਾ ਹੋਇਆ ਸੀਗਾ ਹਨਾ, ਤੇ ਉਹ ਉਹਦੀ ਟੇਕ ਕੇਅਰ ਕਰਨ ਵਾਸਤੇ ਉਹਦੇ ਪਰਿਵਾਰ ਦੇ ਵਿੱਚ ਜਾਣਾ ਤੇ ਆਪਦੇ ਬੱਚਿਆਂ ਨੂੰ, ਆਪਦੀ ਨੂੰਹ ਨੂੰ, ਆਪਦੇ ਪੁੱਤ ਨੂੰ ਮਿਲਣ ਮਿਲਣ ਜਾਣਾ ਉੱਥੇ, ਠੀਕ ਆ।
ਹਾਂ,
ਸੋ ਹੁਣ ਲੇਟ ਹੋਈ ਜਾਂਦੇ ਆ ਤੇ ਯੁਵਰਾਜ ਨੂੰ ਵੀ ਮਿਲਾਉਣੇ ਆ। ਸੋ ਪੂਰਾ ਜੈਂਟਲਮੈਨ ਬਣਿਆ ਬਹੁਤ ਉਹ, ਹੁਣ ਬਹੁਤ ਸ਼ਰਾਰਤਾਂ ਕਰਦਾ ਉਹ, ਠੀਕ ਆ।
ਉਹ ਆਪਣੀ ਦਾਦੀ ਨਾਲ ਖੇਡੀ ਜਾਂਦਾ।
ਉਹ ਦਾਦੀ ਨਾਲ ਖੇਡੀ ਜਾਂਦਾ ਆਪਦੀ ਨਾਲ, ਤੇ ਬਹੁਤ ਹੈਲਥੀ ਹੋ ਗਿਆ ਹੁਣ, ਸਮਝਦਾ ਗੱਲ ਨੂੰ, ਹੁਣ ਵੱਡਾ ਹੋ ਚੱਲਿਆ ਨਾ ਉਹ। ਕਿੰਨੇ ਚਿਰ ਦਾ ਹੋ ਗਿਆ ਉਹ?
Six month.
ਛੇ ਮਹੀਨੇ ਦਾ ਹੋ ਗਿਆ। ਸੋ ਉਹਨੂੰ ਕੇਲਾ ਵਗੈਰਾ ਖਵਾਉਣਾ ਸ਼ੁਰੂ ਕਰ ਦਿੱਤਾ, ਠੀਕ ਹੈ। ਮਾੜਾ ਮੋਟਾ ਜੂਸ ਜਾਸ ਵੀ ਪਿਆ ਦਈਦਾ ਹੁਣ ਬਸ। ਉਹ ਹੁਣ ਜਮਾਂ ਹੀ ਮੇ ਮੇਰੀਆਂ ਮੇਰੀਆਂ ਸਾਰੀਆਂ ਗੱਲਾਂ ਗ੍ਰਹਿਣ ਕਰਨੀਆਂ ਉਹਨੇ ਸ਼ੁਰੂ ਕਰ ਦਿੱਤੀਆਂ। ਇਹਨਾਂ ਦੀ ਤਾਂ ਅਸੀਂ ਸੁਣਨੀ ਨਹੀਂ, ਕਹੀਂ ਸੁਣਿਆ ਹੀ ਨਹੀਂ ਕਰਨੀ ਇਹਨਾਂ ਦੀ ਤਾਂ ਅਸੀਂ। ਇਹਨੂੰ ਤਾਂ ਅਸੀਂ ਅਸੀਂ ਦੋਨਾਂ ਹੀ ਰਲ ਕੇ ਮੂਹਰੇ ਲਾ ਰੱਖਣਾ ਇਹਨੂੰ ਤਾਂ, ਹਨੇਰੀ ਬਣਾਈ ਰੱਖਣੀ ਇਹਦੀ ਤਾਂ।
ਇਹ ਨਹੀਂ ਪਤਾ ਤੁਸੀਂ ਦੋਨੇ ਮੂਹਰੇ ਲੱਗੇ ਹੋਣਾ ਮੇਰੇ।
ਹਾਂ, ਇਹ ਨਹੀਂ, ਇਹ ਤਾਂ ਅਸੀਂ ਨਹੀਂ ਮੂਹਰੇ ਲੱਗਦੇ। ਹੁਣ ਵੋਟ ਮੇਰੇ ਨਾਲ ਦੀ ਇੱਕ ਆ ਗਈ ਆ, ਹੁਣ ਨਹੀਂ ਮੈਂ ਲਈਦਾ।
ਕਿਉਂ
ਇੱਕ ਤੀਜੀ ਤੀਜੀ ਵੋਟ ਐਸ਼ ਵੀ ਮੇਰੇ ਵਰਗੀ ਇਕੱਲੀ ਰਹਿ ਜਾਣੀ ਤੇ ਕੁਛ ਨਹੀਂ ਵੱਟਿਆ ਜਾਣਾ। ਉਹਨੇ ਪੰਛੀਆਂ ਦਾ ਬੜਾ ਸ਼ੌਂਕ ਆ। ਲਓ ਫਿਰ, ਹਾਂ
ਉਹ ਪਹਿਲਾਂ ਹੀ ਰੌਲਾ ਪਾਈ ਜਾਂਦਾ।
ਹਾਂ
ਦਾਦੀ ਨਾਲ ਖੇਡੀ ਜਾਂਦਾ ਉਹ। ਲਓ ਜੀ, ਇੱਧਰ ਦਾਦੀ ਨੂੰ ਮਿਲੋ ਪਹਿਲਾਂ।
ਇਹ ਹਾਂ ਠੀਕ ਆ, ਵਧੀਆ।
ਹਾਂ ਦਾਦੀ, ਕੀ ਹਾਲ ਆ? ਘੈਂਟ।
ਹਾਂ, ਵਧੀਆ।
ਤੇ ਹਾਂ ਵੇਖ ਲੈ, ਦਾਦੀ ਪੋਤਾ ਲੱਗੇ ਹੋਏ ਆ ਗੱਲਾਂ ਕਰਨ।
ਇਹ ਰੱਖ।
ਆਏ ਹਾਏ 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 ਹਾਏ, ਓਏ ਹੋਏ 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 ਹੋਏ।
ਓਏ ਓਏ ਓਏ,
ਇਹਨੂੰ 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 ਸਭ ਪਤਾ ਵੀ ਕੈਮਰਾ ਚੱਲਦਾ ਪਿਆ, ਕਿਵੇਂ ਆ। ਰੋਡੂ ਬੁੱਢ ਦੇ ਵਾਲ ਆ ਚੱਲੇ ਬਈ, ਪਹਿਲਾਂ ਤਾਂ ਗੰਜਾ ਹੋ ਗਿਆ, ਸਾਰੇ ਝੜ ਗਏ। ਹਾਂ ਫੜਨਾ, ਹਾਂ। ਸੋ ਫਾਰਮਲ ਕੱਪੜੇ ਪਾਏ ਹੋਏ ਆ। ਹੂੰ
ਪਾਕਟ ਸੂਟ।
ਹੂੰ ਅੱਜ ਤਾਂ ਵਿਕਟਰੀ ਬਣਿਆ ਫਿਰਦਾ ਏ ਹੈ। ਕਾਲਾ ਟਿੱਕਾ ਲਾਤਾ ਇਹਨੇ ਵੀ ਨਜ਼ਰ ਨਾ ਲੱਗ ਜੇ।
ਸੁਰਮਾ ਤਾਂ ਪਵਾਇਆ ਨਹੀਂ ਇਹਨੇ, ਟਿੱਕਾ ਕਾਹਦਾ ਲਾਇਆ
ਸੁਰਮਾ ਨਹੀਂ ਪਾਉਂਦਾ, ਰੌਲਾ ਪਾਉਣ ਲੱਗ ਜਾਂਦਾ। ਹੂੰ ਚੱਲ ਗਏ ਨਾਨੀ, ਨਾਨੀ ਚੱਲੀ ਬਾਹਰ, ਨਾਨੀ ਬਾਹਰ ਚੱਲੀ।
ਹੈਂ? ਸੁਰਮਾ ਤਾਂ ਪਾਇਆ ਨਹੀਂ। ਨਾਨੀ ਨਾਲ ਜਹਾਜ਼ ਤੇ ਜਾਣਾ?
ਹਾਂ
ਨਾਨੀ ਨਾਲ ਜਹਾਜ਼ ਤੇ ਜਾਏਂਗਾ ਤੂੰ?
ਜਾਏਗਾ ਨਾਨੀ ਨਾਲ?
ਹੈਂ? ਹਾਂ, ਆਏ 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 ਉੱਡ ਕੇ।
ਚੱਲ ਫਿਰ ਆ ਚੱਲੀਏ ਆਪਾਂ ਨਾਨਕੇ ਚੱਲਦੇ ਹਨਾ।
ਚਲੋ।
ਐਸ਼ ਸਕੂਲੇ ਗਈ ਆ, ਐਸ਼ ਰਹੂਗੀ ਘਰੇ ਤੇ ਆ ਚੱਲੂਗਾ ਹੁਣ ਨਾਲ ਸਾਡੇ।
ਅੱਛਾ।
ਆ ਜਾ ਫਿਰ, ਆ ਜਾ ਆ ਜਾ ਆ ਜਾ।
ਵਾਹ,
ਦਾਦੀ ਨਾਲ ਬਹੁਤ ਖੇਡਾ, ਦਾਦੀ ਨਾਲ ਬੜੀ ਬਣਦੀ ਆ। ਹੂੰ ਦਾਦੀ ਪੋਤਾ ਲੱਗੇ ਪਏ ਖੇਡਣ। ਬਾਏ, ਚੱਲੀਏ?
ਦਾਦੀ ਦਹੀਂ ਕੇਲਾ ਖਵਾਉਂਦੀ ਹੈ, ਹਨਾ?
ਚੱਲ ਆ ਜਾ ਫਿਰ। ਦਾਦੀ ਫਿਰ ਖਵਾਉਂਦੀ ਤਰ੍ਹਾਂ ਤਰ੍ਹਾਂ ਦਾ ਖਾਣਾ ਇਹਨੂੰ। ਸੋ ਸਭ ਤੋਂ ਪਹਿਲਾਂ ਜਿਹੜੀ ਆਪਣੀ ਨਵੀਂ ਅਪਡੇਟ ਆ, ਜਿੱਥੇ ਆਹ ਜਗ੍ਹਾ ਹੈਗੀ ਆ, ਆਪਾਂ ਤੁਹਾਨੂੰ ਸਾਰਿਆਂ ਨੇ ਦੇਖੇ ਆ ਕਿ ਆਪਣੇ ਇਹਦੇ ਵਿੱਚ ਪੰਛੀ ਬਹੁਤ ਤਰ੍ਹਾਂ ਦੇ ਰੱਖੇ ਹੋਏ ਆ ਹਨਾ, ਤੇ ਮਿਕਸ ਕਰਕੇ ਬਰੀਡਾਂ ਰੱਖੀਆਂ ਹੋਈਆਂ, ਇਹ ਕਲੋਨੀ ਬਣਾਈ ਹੋਈ ਆ। ਬਟ ਇਹਨਾਂ ਦੇ ਵਾਸਤੇ ਇੱਕ ਇੱਧਰ ਵੱਡਾ ਕੇਜ ਬਣਨ ਜਾ ਰਿਹਾ, ਉੱਪਰ ਤੱਕ ਛੱਤ ਦੇ ਤੱਕ ਲੱਗੂਗਾ ਉੱਪਰ ਤੱਕ, ਤੇ ਉਹ ਪਰੇ ਡਰਮ ਤੋਂ ਲੈ ਕੇ ਤੇ ਇੱਥੋਂ ਤਾਈਂ ਆਉਣਾ, ਇੱਥੋਂ ਤਾਈਂ। ਸੋ ਐਡਾ ਲੰਬਾ ਕੇਜ ਬਣਾਉਣਾ, ਸਭ ਬਰੀਡਾਂ ਅਲੱਗ ਅਲੱਗ ਕਰ ਦੇਣੀਆਂ ਆਪਾਂ। ਸੋ ਸਮਾਨ ਵਗੈਰਾ ਆਪਣਾ ਆਇਆ ਪਿਆ ਇੱਧਰ। ਲਓ ਜੀ। ਹੂੰ ਕੀ ਗੱਲ ਹੈ, ਮਾਂ ਪੁੱਤ ਇਕੱਲੇ ਇਕੱਲੇ ਕੇਲੇ ਖਾਈ ਜਾਂਦੇ?
ਹੂੰ।
ਮੂੰਹ ਲਵੇੜ ਤਾਂ ਸਾਰਾ ਉਹਦਾ, ਮੂੰਹ ਇਹ ਤਾਂ ਨੀਂਦ ਆਉਂਦੀ ਆ, ਮੁੜਕਾ ਆਇਆ ਪਿਆ ਉਹਨੂੰ ਵਿਚਾਰੇ ਨੂੰ ਮੂੰਹ ਜੀ ਮੂੰਹ ਦਾ।
ਕੀ ਹੋ ਗਿਆ, ਮਿੱਠਾ ਲੱਗਾ ਏ?
ਨੋ ਨੋ, ਜੰਮੀ ਜੰਮੀ ਚੀਜੀ।
ਹੂੰ ਖਾਈ ਓਏ।
ਫੜਨਾ ਨਹੀਂ।
ਇਹਨੂੰ ਤਾਂ ਕੌਲੀ ਨਾਲ ਖਵਾਉਣਾ ਸੀ, ਚੂਸ ਕੇ ਖਾਣਾ ਨਹੀਂ ਹੈ ਇਦਾਂ।
ਖਾਦੇ ਨਹੀਂ ਆਉਂਦਾ।
ਲਓ ਜੀ, ਸਿੱਧੂ ਸਾਹਿਬ ਆਪਦੀ ਬੇਬੇ ਦੀ ਗੋਦ ਦੇ ਵਿੱਚ ਮੌਜ ਨਾਲ ਬਚਪਨ ਦਾ ਨਜ਼ਾਰਾ ਲੈਣ 'ਚ ਲੱਗੇ ਹੋਏ ਆ। ਇੱਕ ਬੰਦਾ ਤੁਹਾਨੂੰ ਮਿਲਾਉਣਾ ਭੁੱਲ ਗਏ ਆਪਾਂ ਬਈ, ਆਹ ਬੈਠਾ ਮਗਰ ਯੈਲੋ ਸ਼ਰਟ ਵਾਲਾ ਬੰਦਾ ਆਪਣਾ। ਸੋ ਇਹ ਵੀ ਆਪਣੇ ਪਰਿਵਾਰ ਦਾ ਮੈਂਬਰ ਆ ਬਈ, ਠੀਕ ਆ। ਸੋ ਇਹ ਵੀ ਹੁਣ ਆਪਣੇ ਵਲੌਗਾਂ ਦੇ ਵਿੱਚ ਕੰਟੀਨਿਊ ਬਾਈ ਆਊਗਾ ਆਪਣੇ ਨਾਲ, ਠੀਕ ਆ। ਹੂੰ ਹੂੰ ਇਹ ਵੀ ਨਾਲ ਚੱਲਿਆ ਸਾਡੇ, ਤੇ ਅਸੀਂ ਹੁਣ ਕੱਲ ਸਵੇਰ ਨਿਕਲਾਂਗੇ ਤੇ ਅੱਜ ਪਹੁੰਚਦੇ ਆ ਹਮੋ ਆ ਕੇ ਦਿੰਨੇ ਆ ਸਹੁਰਾ ਸਾਹਿਬ ਨੂੰ ਮਾੜੀ ਮੋਟੀ ਹੱਲਾ ਸ਼ੇਰੀ ਧਰਵਾਸ ਦਿੰਨੇ ਵਿਚਾਰੇ ਨੂੰ।
ਹਾਂਜੀ।
ਘਰ ਵਾਲੀ ਤੋਂ ਬਿਨਾਂ ਰਹਿਣਾ ਕਿਹੜਾ ਸੌਖਾ ਐ।
ਬਹਿ ਜਾਓ ਆਰਾਮ ਨਾਲ। ਹਾਂ।
ਅੱਜ ਸਹੁਰਾ ਸਾਹਿਬ ਸਹੁਰਾ ਸਾਹਿਬ ਨੂੰ ਦਿੰਨੇ ਹੱਲਾ ਸ਼ੇਰੀ ਦੇ ਕੇ ਭਾਈ ਹੌਸਲਾ ਰੱਖੇ, ਕੋਈ ਚੱਕਰ ਨਹੀਂ, ਛੇ ਮਹੀਨੇ ਆਈ ਲੰਘ ਜਾਣੇ। ਇੱਧਰ ਦੇਖੋ ਨਵਾਬ ਸਾਹਿਬ। ਹਾਂਜੀ, ਸਿੱਧੂ ਸਾਹਿਬ ਪਹੁੰਚ ਗਏ ਆ ਨਾਨਕਿਆਂ ਦੇ ਘਰੇ। ਹਾਂ, ਨਾਨਕਿਆਂ ਦੇ ਘਰੇ ਪਹੁੰਚ ਗਏ ਆ। ਹੂੰ ਹੁਣ ਨੀਂਦ ਆਉਂਦੀ? ਸਾਰਾ ਰਾਤ ਸੁੱਤਾ ਆਇਆ ਤੂੰ। ਹੂੰ ਹੈ ਯੁਵਰਾਜ, ਨਾਨੀ ਕਿੱਥੇ ਚੱਲੀ? ਨਾਨੀ ਚੱਲੀ Australia. ਹੂੰ ਓਏ ਨਾਨੀ, ਓਏ ਨਾਨੀ ਕਿੱਥੇ ਆ? ਪੀਣਕ ਪੀਣਕ ਲੱਗ ਗਈ। ਹੂੰ ਨਾਨੀ ਚੱਲੀ ਆ Australia ਨੂੰ। ਸੋ ਮਿਲਾਉਣੇ ਆ ਪਰਿਵਾਰ ਨੂੰ ਸਾਰਿਆਂ ਨੂੰ। ਸੋ ਆਪਣੀ ਫੈਮਿਲੀ ਦੇ ਵਿੱਚ ਕੁਝ ਮੈਂਬਰ ਹੋਰ ਜੁੜਨ ਜਾ ਰਹੇ ਆ। ਸੋ ਥੋੜੇ ਪੀਜਨ ਨੂੰ ਲੈ ਕੇ ਚੱਲੇ ਆਪਾਂ ਹੋਰ, ਤੁਹਾਨੂੰ ਉਹ ਵੀ ਦਿਖਾਵਾਂਗੇ। ਬਹੁਤ ਘੈਂਟ ਪੀਜਨ ਨੇ, ਠੀਕ ਆ। ਹਾਈ ਫਲਾਇਰ ਉੱਚੇ ਉੱਡਣ ਵਾਲੇ ਘੈਂਟ ਕਬੂਤਰ ਨੇ, ਤੁਹਾਨੂੰ ਦਿਖਾਉਣੇ ਆ ਉਹ ਵੀ, ਠੀਕ ਆ। ਬਹੁਤ ਚੰਗੀ ਬਲੱਡ ਲਾਈਨ। ਆਪਣੇ ਬੱਚੇ ਸੀਗੇ ਕਬੂਤਰਾਂ ਦੇ, ਸੋ ਗਿਆਰਾਂ ਬੱਚੇ ਕੱਢੇ ਕਬੂਤਰਾਂ ਨੇ। ਗਿਆਰਾਂ ਬੱਚਿਆਂ ਦੇ ਵਿੱਚੋਂ ਸੱਤ ਗਵਾਚ ਗਏ ਮੇਰਾ। ਹਾਂਜੀ ਦੋਸਤੋ, ਹੁਣ ਤੁਹਾਨੂੰ ਮਿਲਾਉਣੇ ਆ Australia ਵਾਲੀ ਬੇਬੇ ਨਾਲ ਐਂਡ ਬਾਈ ਤੇ ਮੇਰੀ ਸਾਲੀ ਸਾਹਿਬਾ।
ਹੈਲੋ।
ਸੋ ਇੱਧਰ ਜੁੜਵਾ, ਠੀਕ ਆ। ਤੇ ਹੁਣ ਤੁਸੀਂ ਦੱਸਿਓ, ਕਮੈਂਟ ਕਰੋ ਵੀ ਕਿਹੜੀ ਸੱਸ ਆ ਦੋਨਾਂ 'ਚ ਮੇਰੀ। ਦੋਨੇ ਸੱਸਾਂ ਹੀ ਨੇ, ਪਰ ਇੱਕ ਮੇਰੀ ਰੀਅਲ ਸੱਸ ਆ, ਇੱਕ ਮਾਸੀ ਸੱਸ ਆ, ਠੀਕ ਆ। ਤੇ ਹੁਣ ਜੋਟੀ ਟੁੱਟਣ ਜਾ ਰਹੀ ਹੈ, ਇੱਕ ਪਰਿੰਦਾ ਬਾਹਰ ਉੱਡਣ ਜਾ ਰਿਹਾ, ਜਾ ਕੇ ਛਾਲ ਮਾਰਨ ਲੱਗਾ ਨਾ ਠੰਡੇ ਥਾਂ ਤੇ, ਠੀਕ ਆ। ਹੂੰ ਬਸ ਉਹ ਅਨਾਉਂਸਮੈਂਟ ਜੀ ਕਰਦੇ ਹੁੰਦੇ ਆ ਏਅਰਪਲੇਨ ਵਾਲੇ ਵੀ ਸਮੁੰਦਰ 'ਚ ਜਾਂ ਤਾਰਨਾ ਪੈ ਸਕਦਾ। ਮੈਂ ਉਹ ਸਮਝਾਤੀਆਂ ਬੇਸਿਕ ਗੱਲਾਂ ਜੀਆਂ ਵੀ ਘਬਰਾਉਣਾ ਨਹੀਂ ਗਾ, ਵੀ ਇਹ ਤਾਰਦੇ ਨਹੀਂ ਹੁੰਦੇ, ਡਰਾਉਂਦੇ ਹੁੰਦੇ ਆ ਨਾ, ਠੀਕ ਆ। ਯੁਵਰਾਜ, ਲਓ ਜੀ, ਮਾਸੀ ਕੋਲੇ ਆ ਗਿਆ ਜੀ। ਹੈਲੋ। ਲਓ ਜੀ, ਚਲੋ ਫਿਰ ਕਰਦੇ ਆ ਵੀਡੀਓ ਕੰਟੀਨਿਊ। ਓਕੇ, ਸਾਰੇ ਸਨਾਟਾ ਹੈ। ਪਹਿਲਾਂ ਇੰਨਾ ਗੱਲਾਂ ਕਰਦੇ ਸੀ, ਉਹਦੇ ਕਿ ਸਾਰੇ ਨੇ ਸੈਂ ਹੋਏ ਖੜੇ ਆ।
ਕੈਮਰੇ ਮੂਹਰੇ ਨਹੀਂ ਬੋਲਦਾ ਕੋਈ। ਠੀਕ ਆ, ਲੈ ਫਿਰ ਬੇਬੇ ਸਾਡੀ ਚੱਲੀ ਘਰ ਨੂੰ ਹਨਾ। ਸਹੀ ਆ। ਲੈ ਮਾਸੀ ਆਪਾਂ ਵੀ ਚੱਲਾਂਗੇ ਕਿਸੇ ਦਿਨ, ਕੋਈ ਨਹੀਂ। ਠੀਕ ਆ, ਹਾਂ ਅਸੀਂ ਆਉਣੇ ਮਗਰ।
ਤੁਸੀਂ ਮਗਰ ਆਇਓ ਨਾ ਮੇਰੇ।
ਹਾਂ
ਹਾਂ, ਮਗਰ ਆਉਣਾ।
ਤੂੰ ਉੱਪਰ ਕੀ ਦੇਖਦਾ ਵਾ?
ਤੇ ਜਾ ਕੇ ਫੋਨ ਭੇਜ ਦਈਏ ਬਾਹਰ, ਨੀ ਕਹਿੰਦੇ ਹੁੰਦੇ ਆਮ ਆਪਣੇ ਪਿੰਡਾਂ ਨੂੰ ਆਦਤ ਹੁੰਦੀ ਆ, ਬਾਹਰ ਗਿਆ ਨਾ ਮੈਨੂੰ ਆਈਫੋਨ ਭੇਜਦੀ ਵੀ ਉਹਦੇ ਦਰਖਤ ਨੂੰ ਲੱਗੇ ਵੀ ਤੋੜ ਕੇ ਭੇਜ ਦੇਣਾ। ਠੀਕ ਆ, ਬਾਪੂ ਸਾਡਾ ਉਧਰ ਲੰਘ ਗਿਆ। ਚਲੋ ਠੀਕ ਆ, ਜੁੜਦੇ ਆ ਜੀ, ਆ ਜਾਓ ਫਿਰ।
ਹਾਂ।
ਫੌਜਾਂ ਦੇ ਮੂਹਰੇ ਕੀ ਅੜਦਾ, ਸਭ ਨਾਲ ਚੱਕ ਦਿੰਦੇ ਆ।
ਇੱਕ ਵਾਰੀ ਆਹ ਕਹਿੰਦੇ ਆਹ ਸਰੋਵਰ ਸਾਫ਼ ਕਰਨਾ ਸੀ ਇੰਜੀਨੀਅਰ, ਕਹਿੰਦੇ ਵੀ ਦੋ ਤਿੰਨ ਸਾਲ ਲੱਗਣਗੇ ਇਹਨੂੰ ਸਾਫ਼ ਕਰਨ ਨੂੰ।
ਹਾਂ।
ਪਤਾ ਨਹੀਂ ਦੋ ਕਿ ਪਤਾ ਨਹੀਂ ਕਿੰਨਾ,
ਸਾਲ ਪਤਾ ਛੇ ਮਹੀਨੇ ਕਹਿੰਦੇ ਸੀਗੇ।
ਪਤਾ ਨਹੀਂ ਛੇ ਮਹੀਨੇ ਕਹਿੰਦੇ ਸੀ।
ਤੇ ਸਾਡਾ ਸ਼ੁਰੂ ਕੀਤਾ, ਸੰਗਤ ਇੰਨੀ ਆਈ ਕਹਿੰਦੇ, ਤੇ ਚੌਵੀ ਘੰਟੇ ਦੇ ਬਾਰਾਂ ਘੰਟੇ ਨੇ ਸਾਫ਼ ਕਰਤਾ।
ਓਏ
ਜਿਹਨੂੰ ਕਹਿੰਦੇ ਸਾਲ ਛੇ ਮਹੀਨੇ ਲਗਾ
ਹਾਂਜੀ।
ਹਾਂਜੀ, ਇਹਨੂੰ ਕਹਿੰਦੇ ਸੀ
ਆਹੋ।
ਸਰੋਵਰ ਸਾਫ਼ ਕਰਨ ਨੂੰ।
ਸਰੋਵਰ ਸਾਫ਼ ਕੀਤਾ ਸੀ। ਗੰਦਗੀ ਬੱ- ਲੋਕ ਇੰਨੇ ਬੱਠਲ ਲੈ ਕੇ ਆ ਗਏ।
ਮਿੰਟੋ ਮਿੰਟੀ ਹੋ ਗਏ।
ਲਓ ਜੀ, ਤੇ ਭਲਵਾਨ ਸਾਹਿਬ ਲੱਗੇ ਪਹਿਲੀ ਰੇਡ ਪਾਉਣ। ਸੋ ਕਹਿੰਦੇ ਚਾਰ ਲਹਿਰ ਲਹਿਰਾਂ ਵਾਲੀ ਟੈਂਕੀ, ਲਹਿਰਾਂ ਵਾਲੀ। ਸੋ ਬਈ ਵਿੱਚ ਗਾਰਾ ਮੀਂਹਾਂ ਮੂੰਹਾਂ ਦੇ ਨਾਲ ਵਿੱਚ ਗਾਰਾ ਜਾ ਵੜਿਆ ਟੈਂਕੀ ਦੇ। ਲੈ ਬਈ ਮੁੰਡਾ ਉਤਰੂਗਾ ਵਿੱਚ, ਲੱਗਦਾ ਮੁੜੂਗਾ। ਮੈਂ ਪਹਿਲਾਂ ਕਿਹਾ ਵੀ ਉਤਰਿਆ ਨਹੀਂ ਜਾਣਾ, ਕੰਮ ਹੈਗਾ ਕਸੂਤਾ। ਤੇ ਲਓ ਵੀ ਟੈਂਕੀ ਦੀ ਲੱਗੀ ਹੁਣ ਸਫਾਈ। ਫਸ ਗਿਆ ਬੰਦਾ ਵੀ, ਵੀਡੀਓ ਬਣੀ ਜਾਂਦੀ ਨਾ ਮੈਂ ਮੁੜਾ ਜੇ ਜਾਊ ਵਿੱਚ ਹੀ। ਮੁੜਿਆ ਆ, ਮੁੜਿਆ ਆ। ਮੈਂ ਕਿਹਾ ਸੀ ਕਿ ਥਾਂ ਕਸੂਤਾ ਬਈ, ਇਹ ਵਿੱਚ ਨਹੀਂ ਵੜਾ ਜਾਣ ਟੈਂਕੀ ਦੇ। ਲਓ ਜੀ, ਆਹ ਦੇਖੋ ਜੀ, ਆਪ ਇੱਕ ਹੈਗਾ ਕਿ ਜਦੋਂ ਆਪਾਂ ਉੱਚੀਆਂ ਬਿਲਡਿੰਗਾਂ ਜਦੋਂ ਬਣ ਜਾਂਦੀਆਂ ਨਾ, ਸੋ ਕਬੂਤਰ ਬਹੁਤ ਤੰਗ ਕਰਦੇ ਆ। ਵੇਖੋ ਬਿੱਠਾਂ ਮਾਰੀਆਂ ਵੀਆਂ ਤੇ ਆਹ ਇੱਕ ਮਰਿਆ ਪਿਆ ਇੱਥੇ, ਕਿਉਂਕਿ ਮੌਸਮ ਮਾਸਮ ਖਰਾਬ ਸੀਗਾ। ਤੇ ਆਹ ਬੜੀ ਪ੍ਰੋਬਲਮ ਆਉਂਦੀ ਹੈ ਕਿ ਆਪਾਂ ਜਦੋਂ ਕੋਠੀ ਆਪਣੀ ਹੁਣ ਪਿੰਡ 'ਚ ਸਭ ਨਾਲੋਂ ਉੱਚੀ ਹੈ ਇੱਥੇ, ਤੇ ਉੱਚੀ ਥਾਂ 'ਤੇ ਤੁਹਾਨੂੰ ਪਤਾ ਕਿ ਪੰਛੀ ਕਬੂਤਰ ਵਗੈਰਾ ਬਹਿੰਦੇ ਆ ਬਹੁਤ ਜ਼ਿਆਦਾ ਆ ਕੇ ਹਨਾ, ਤੇ ਬਹੁਤ ਮਿੱਠਾ ਮਾਰਦੇ ਆ। ਤੇ ਹੋ ਗਿਆ ਸੈੱਟ ਕੰਮ, ਲੈ ਬਣ ਗਈ ਗੱਲ ਫਿਰ ਤਾਂ। ਲਓ ਜੀ, ਇਹ ਵੀ ਆਈ ਆ ਜਾਇਜ਼ਾ ਲੈਣ ਟੈਂਕੀ ਦਾ ਉੱਥੇ। ਚਲੋ ਆਵਾਜ਼ ਜਗ੍ਹਾ ਦਿੰਦੀ ਸੀ। ਅਸੀਂ ਇੱਥੋਂ ਗੇਟ ਵਾਲਾ ਬੰਦ ਕਰਦੇ ਤੇ ਥੱਲੇ ਅੰਦਰ ਆਵਾਜ਼ਾਂ ਦੇਈ ਜਾਵੇ। ਅਸੀਂ ਕਹੇ ਨਹੀਂ ਚਲਾਉਣਾ ਹੁਣ। ਹੈਗਾ ਭਾਈ? ਹਾਂਜੀ ਹਾਂਜੀ ਹੈਗਾ। ਬਸ ਉਹ ਆਵਾਜ਼ ਦੇ ਚੱਲੀ, ਕਰਵਾ ਬਹੁਤ ਪੈਂਦਾ, ਗਰਮੀ ਬਹੁਤ ਜ਼ਿਆਦੇ ਆ। ਸਹੀ ਗੱਲ ਆ, ਇੱਥੇ ਤਾਂ ਕਬੂਤਰ ਮਾਰ ਮਾਰ ਕੇ ਡਿੱਗੇ ਪਏ ਆ ਗਰਮੀ ਦੇ ਨਾਲ। ਤੇ ਵੇਖੀ ਕਿਤੇ ਸਾਨੂੰ ਪਤਾ ਵੀ ਨੀ ਲੱਗਣਾ, ਮੈਂ ਸਪੈਸ਼ਲ ਕੋਲੇ ਖੜਾ ਹੋਇਆ ਨਿਗਾਹ ਰੱਖਣ ਵਾਸਤੇ ਹੋਵੇ।
ਸਹੀ ਆ। ਸੋ ਬਈ ਰੇਤਾ ਚੜਿਆ ਪਿਆ ਅੰਦਰ, ਮੋਟਰ ਚੱਕਣ ਲੱਗੀ ਰੇਤਾ, ਤੇ ਰੇਤਾ ਟੈਂਕੀ 'ਚ ਹੋ ਗਿਆ ਬਹੁਤ ਜ਼ਿਆਦੇ। ਸੋ ਰੇਤਾ ਬਾਈ ਕੱਢਣ ਦੀ ਕੋਸ਼ਿਸ਼ ਕਰ ਰਿਹਾ। ਠੀਕ ਆ, ਠੀਕ ਆ, ਠੀਕ ਆ, ਕਰਵਾਓ ਕਰਾਓ ਸੇਵਾ।
ਹਮ ਤੁਹਾਡੇ ਤੋਂ ਹੀ ਕਰਾਉਣੀ ਆ, ਹੋਰ ਕਿੱਥੋਂ ਕਰਾਉਣੀ ਆ?
ਮੈਂ ਤਾਂ ਖੜਾ ਬਾਹਰ, ਮੈਂ ਤਾਂ ਖੜਾ।
ਬਸ ਫਿਰ ਵੈਸੇ ਤੁਹਾਨੂੰ ਵਿੱਚ ਵੜਨਾ ਚਾਹੀਦਾ ਸੀ।
ਹਾਂ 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 ਹਾਂ, ਠੀਕ ਆ, ਠੀਕ ਆ।
ਠੀਕ ਹੈ ਨਾ, ਇੰਨੀ ਕੁ ਤਾਂ ਚਾਹੀਦੀ ਹੈ ਸੇਵਾ।
ਹੂੰ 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 ਹੁਣ ਬੋਲ, ਕੀ ਬੋਲਦੀ?
ਮੈਂ ਕਿਹਾ ਮੈਂ ਵੀ ਉੱਥੇ ਕੰਮ ਕਰਦੀ ਆ, ਤੁਹਾਨੂੰ ਵੀ ਕੰਮ ਕਰਨਾ ਚਾਹੀਦਾ ਇੱਥੇ।
ਤੇ ਕਰਦਾ ਹੀ ਆ ਮੈਂ, ਅਰਥ ਇੱਥੇ ਦਬਾ ਕੇ ਗਿਆ ਸਾਰੇ। ਠੀਕ ਆ, ਉਹ ਗੱਲ ਵੱਖਰੀ ਵੀ ਅਰਥ
ਅੱਛਾ, ਉਹ ਇੱਕ ਕੰਮ ਕਰਦੇ ਹੋ ਉਹੀ ਸੁਣਾਈ ਜਾਂਦੇ ਹੋ, ਤੇ ਮੈਂ ਸਾਰੇ ਕਰਦੀ ਆ, ਮੈਂ ਤਾਂ ਕਦੇ ਸੁਣਾਏ ਨਹੀਂ ਤੁਹਾਨੂੰ।
ਬੋਕੀਆਂ ਲਾ ਲਾ ਕੇ ਹੱਥਾਂ ਦੇ ਛਾਲੇ ਹੋ ਗਏ ਮੇਰੇ।
ਹੂੰ ਹੂੰ
ਹੂੰ, ਸਹੀ ਆ। ਤੇ ਹੁਣ ਕੀ ਕਰਨਾ?
ਹੂੰ ਘੁੰਮੀ ਫਿਰੀ
ਸ- ਘੁੰਮੀ ਫਿਰੀ ਤੇ ਜਿਹੜੀ ਜਿਹੜੇ ਪੈਕਿੰਗ ਕਰਾਉਣੀ ਸੀ ਬੇਬੇ ਦੀ ਕਰਵਾਤੀ?
ਲੱਗੇ ਪਏ ਆ ਮੰਮੀ ਕੱਢਣ ਸਮਾਨ, ਉਹ ਤਾਂ ਮੈਂ ਛੇਤੀ ਕਰ ਦੇਣੀ ਆ।
ਤੇ ਫਿਰ ਤੂੰ ਕਾਹਦੇ ਵਾਸਤੇ ਆਈ ਆਂ? ਕੱਢੀ ਤਾਂ ਉਹ ਕੱਲੀ ਜਾਂਦੀ ਆ।
ਸਮਾਨ ਕੱਢ ਕੇ ਰੱਖ ਰਹੀ ਆ ਜਿਹੜਾ ਲੈ ਕੇ ਜਾਣਾ, ਮੈਂ ਪੈਕ ਮੈਂ ਕਰਕੇ ਦੇਣਾ ਉਹਨੂੰ ਸਾਰਾ ਕੁਛ ਟਿਕਾ।
ਅੱਛਾ ਠੀਕ ਆ। ਸਿਵਰਾਜ ਸੌਂ ਗਿਆ?
ਨਹੀਂ, ਉਹ ਵੀ ਖੇਡੀ ਜਾਂਦਾ ਨੀਚੇ।
ਉਹ ਵੀ ਜਾਏ ਹੁਣ ਲੰਬੀ ਸ਼ਿਫਟ ਲਾਊਗਾ ਹੁਣ ਉਹਨੇ, ਰਾਤ ਨੂੰ ਸੌਂਗਾ ਹੁਣ, ਇਸ ਮੁੜ ਕੇ ਸੌਣ ਨਹੀਂ ਦੇਣਾ ਰਾਤ ਨੂੰ।
ਹੂੰ
ਮੈਨੂੰ ਰੇਤਾ ਕੱਢਣ ਨੂੰ ਦੇ ਦਿਓ ਕੋਈ ਚੀਜ਼।
ਲੈ ਬਈ, ਹੋਰਾਂ ਨੂੰ ਹੋਰੀ ਦੀ, ਇਹਨੇ ਨੂੰ ਡਗੋਰੀ ਦੀ। ਉਹ ਕਹਿੰਦਾ ਮੇਰੇ ਰੇਤਾ।
ਆ ਪਿਆ ਬੱਠਲ ਆ ਬਈ ਆਹ ਲੂੰਗੀ।
ਲੈ ਬਈ ਲੈ, ਲੈ ਬਈ ਕਰਾਂ,
ਠੀਕ ਆ, ਮੈਂ ਚੱਲੀ, ਬਾਏ ਮਾਮੀ।
Bye bye.
ਲੈ ਬਈ ਹੁਣ ਸਹੀ ਆ। ਮੈਂ- ਆਹ ਬਾਹਰ ਤਾਂ ਇੰਦਾ ਤਾਂ ਏਸੀ ਲੱਗੇ ਹੁੰਦੇ ਬਾਹਰ ਨਿਕਲਦੇ ਜਦੋਂ ਆਇਓ।
ਲਓ ਜੀ, ਇੱਧਰ ਜੱਸ ਸਿੱਧੂ ਅੱਜ ਫਸਟ ਟਾਈਮ ਬੇਬੀ ਨੂੰ ਸਾਫ਼ ਕਰਦੇ ਹੋਏ, ਹਨਾ ਵੀ
ਛੇ ਛੇ ਨਾ ਕਰੋ ਸਾਡੇ ਕਾਕੇ ਦੀ ਬਈ।
ਕਰਾਈ ਨਹੀਂ, ਤਾਂ ਹੀ ਤਾਂ ਮੈਂ ਥੋੜਾ ਜਿਹਾ ਪਾਸੇ ਹੀ ਰੱਖਿਆ ਵਾ, ਸਾਈਡ ਤੇ।
ਹੂੰ, ਲੈ ਹੁਣ ਲਕੋਤਾ, ਹੁਣ ਦਿਖਾ ਦੇ। ਹਾਂ, ਅੱਜ ਮੇਰੇ ਕੋਲ ਹੀ ਸੀਗਾ, ਕੱਲਾ ਨਹੀਂ ਛੱਡਿਆ ਵਿਆ, ਆਪ ਆਪ ਉੱਠ ਗਈ ਉੱਧਰ ਨਾਲ ਦੇ ਘਰ 'ਚ ਤੇ ਹੁਣ ਵਿਚਾਰੇ
ਚੇਮ ਜੇਮ ਨਹੀਂ ਕਰਾਉਣੀ ਸੀਗੀ ਕਾਕੇ ਨੇ। ਤੇ ਕਿੰਨਾ ਟਾਈਮ ਹੋ ਗਿਆ? ਛੇ ਮਹੀਨਿਆਂ ਦਾ ਹੋ ਗਿਆ।
ਇਹਨੇ ਵੱਡਾ
ਅੱਜ ਫਸਟ ਟਾਈਮ ਜੱਸ ਨੇ ਕਲੀਨ ਕੀਤਾ ਬੇਬੀ ਨੂੰ।
ਇਹਨੇ ਵੱਡਾ ਕੰਮ ਕਰ ਲਿਆ ਸੀਗਾ। ਫਿਰ ਮੈਂ ਕਿਹਾ ਵਿਚਾਰਾ ਇਹ ਰੋਲ ਰੋਂਦਾ ਸੀ, ਮੈਂ ਕਿਹਾ ਪਤਾ ਨਹੀਂ ਕੀ ਹੋਇਆ। ਮੈਂ ਦੇਖ ਲਿਆ ਕੀ ਹੋਇਆ ਇਹ ਪੁੱਤ, ਦੇਖੀ ਕੋ ਪੁੱਛ ਕੇ ਨਾ ਦੇਖੀ ਕੀ ਹੋ ਗਿਆ ਸੀ।
ਹਮ, ਖੁਦ ਹੀ ਆਈ ਸੀ।
ਸ਼ਰਮਾਈ ਜਾਂਦਾ, ਸ਼ਰਮ ਨਹੀਂ ਆਉਂਦੀ? ਹਾਂ, ਅੱਛੀ ਜਾਂਦਾ ਕੋਚ ਆ ਬੰਦਾ ਪੂਰਾ। ਹੂੰ,
ਹਮ।
ਚਲੋ।